ਹਾਂਜੀ ਵੀਰ ਜੀ, ਤੁਹਾਡਾ ਫੋਨ ਆਇਆ ਸੀ ਵੀਰ ਜੀ।
ਹਾਂਜੀ ਭਾਜੀ, ਉਹ ਖੰਨੇ ਤੋਂ ਬੋਲਦੇ ਨਾ ਤੁਸੀਂ? ਉਹ ਇੱਕ ਦਵਾਈ ਸੀਗੀ ਖੰਘ ਤੋਂ।
ਖੰਨੇ ਤੋਂ। ਅੱਛਾ ਜੀ।
ਉਹ ਛੋਟੇ ਛੋਟੇ ਪੈਕਟ ਆਉਂਦੇ ਆ ਤੁਹਾਡੇ, ਇੱਕ ਆਪਣੇ ਤੋਂ ਪਹਿਲਾਂ ਕੈਨੇਡਾ ਤੋਂ ਲਏ ਸੀ।
ਅੱਛਾ, ਕੈਨੇਡਾ ਕਿਹੜੀ ਜਗ੍ਹਾ ਤੋਂ ਜੀ?
ਇਹ ਪਤਾ ਨਹੀਂ ਮੇਰੇ ਇਹ।
ਅੱਛਾ, ਗੁਰਦੁਆਰਾ ਸਾਹਿਬ ਰੈਕਸਡੇਲ ਬਰੈਂਪਟਨ ਚੋਂ।
ਹਾਂ, ਬਰੈਂਪਟਨ ਤੋਂ, ਟੋਰਾਂਟੋ ਤੋਂ ਲਏ ਹੋਣੇ। ਸਹੀ ਆ ਗੱਲ, ਸਹੀ ਆ।
ਹਾਂਜੀ ਹਾਂਜੀ।
ਤੇ ਹੁਣ ਇਹ ਸਾਨੂੰ ਚਾਹੀਦੇ ਸੀਗੇ, ਮੈਂ ਇੱਥੇ ਖੰਨੇ ਨੂੰ।
ਅੱਛਾ ਜੀ।
ਤੇ ਕੱਲ ਖੁੱਲਾ?
ਹਾਂਜੀ ਹਾਂ, ਤੁਸੀਂ ਕਿੱਥੋਂ ਬੋਲਦੇ ਹੋ ਇਸ ਟਾਈਮ?
ਹੁਸ਼ਿਆਰਪੁਰੋਂ ਜੀ।
ਹੁਸ਼ਿਆਰਪੁਰ। ਇੱਕ ਤਾਂ ਹੁਸ਼ਿਆਰਪੁਰ ਦਿਆਂ ਨੇ ਕੱਲ ਵੀ ਮੰਗਵਾਈ ਸੀ। ਅੱਛਾ, ਤੁਸੀਂ ਕਿੰਨੇ ਪੈਕਟ ਚਾਹੀਦੇ ਨੇ ਜੀ?
ਤੇ 12 ਪੈਕਟ ਚਾਹੀਦੇ, 10 ਜਾਂ 12।
ਅੱਛਾ, ਕੋਈ ਨਹੀਂ, ਲੈ ਜਾਓ ਖੰਨੇ ਤੋਂ।
ਤੇ ਖੰਨੇ ਨੂੰ ਅਸੀਂ ਬੱਸ ਅੱਡੇ ਆਈਏ ਕਿ ਜਰਗ ਅੱਡੇ ਆਈਏ?
ਤੁਹਾਨੂੰ ਵੀ ਜੀ ਜਰਗ ਅੱਡੇ ਆਉਣਾ ਪਊਗਾ।
ਜਰਗ ਅੱਡੇ ਤੋਂ ਉੱਤਰ ਕੇ ਆਟੋ ਲੈ ਲਈਏ?
ਹਾਂਜੀ, ਉੱਥੋਂ ਉੱਤਰ ਕੇ ਨਾ।